ਧੰਨਵਾਦ।
ਰਾਣੇ, ਕਿਹੜਾ ਖਿੱਚੂਗਾ ਨਾ?
ਉਹ ਖਿੱਚਦਾ ਨਹੀਂ।
ਬੋਲੇ ਸੋ ਨਿਹਾਲ।
ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਰਹਿਣ ਨਹੀਂ ਦੇਣਾ। ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।
ਉਹ ਦੇਖੋ ਸਾਈਕਲ ਮਾਰੀ।
ਅੱਗੇ ਆਇਓ, ਅੱਗੇ।
ਨਸ਼ਾ ਰਹਿਣ ਨਹੀਂ ਦੇਣਾ।
ਅੱਗੇ ਕਰ ਲਓ।
ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।
ਪੂਰੀ ਨਹੀਂ ਤੇਜ਼ ਆ।
ਕੌਣ ਹੈ?
ਤੇਰੇ ਕੋਲ ਜਾਈ।
ਉੱਥੇ ਖੜੇ ਨੇ।
ਆ ਰਹੀ ਹੈ, ਸਤਸੰਗ ਘਰ ਨੂੰ ਆ ਰਹੀ ਹੈ। ਬੇਮਾਨੀ ਆਇਆ ਤੇ ਸਾਈਕਲ।
ਗੱਡੀ ਖੜਾ ਕੇ ਸਾਰੀ ਰੈਲੀ ਦੀ ਕਰ ਲਓ, ਇੱਕ ਸਾਈਡ ਤੇ ਖੜਾ ਕੇ। ਖੜਾ ਲੈ ਸਾਈਡ ਤੇ।
ਮੇਰੀ ਗੱਡੀ ਸਾਈਡ ਤੇ ਲੱਗ ਜਾਣਾ ਸਾਰੀ ਮੂਵੀ ਬਣਾਓ।
ਪਟਿਆਲਾ ਗੇਟ ਕਰ ਲਾਂਗੇ, ਪਟਿਆਲਾ ਗੇਟ।
ਕਿਸੇ ਨੇ ਜਾਣਾ ਨਹੀਂ, ਚਾਹ ਪਾਣੀ ਛਕ ਕੇ ਜਾਣਾ। ਪਹਿਲਾਂ ਤਾਂ ਸਾਈਕਲ ਆਪਣੇ ਆਪਣੇ ਸਾਰੇ ਸਾਈਡ ਤੇ ਖੜਾ ਲਓ। ਸਾਰਿਆਂ ਵੱਲੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਜਿੰਨੀਆਂ ਵੀ ਐਸੋਸੀਏਸ਼ਨ ਆਈਆਂ ਨੇ, ਸਾਡੇ ਆੜ੍ਹਤੀਆ ਵੀਰ ਵੀ ਪਹੁੰਚੇ ਨੇ, ਕਮਿਸ਼ਨਰ ਐਸੋਸੀਏਸ਼ਨ, ਵਪਾਰਿਕ ਅਦਾਰੇ ਪਹੁੰਚੇ ਨੇ। ਸਭ ਨਾਲੋਂ ਪਹਿਲਾਂ ਵੱਡਾ ਧੰਨਵਾਦ ਸਾਡੇ ਵੱਡੇ ਵੀਰ ਸਰਦਾਰ ਗੁਰਪ੍ਰੀਤ ਕਰਕੇ। ਤੁਸੀਂ ਸਮੁੱਚੇ ਦੇਸ਼ਾਂ ਵਿੱਚ ਵੀ ਜਾਓ, ਤੁਹਾਡਾ ਸਿਰਾ ਜਿਹੜਾ ਮਾਣ ਨਾਲ ਉੱਚਾ ਹੁੰਦਾ ਵੀ ਅਸੀਂ ਨਾਭੇ ਤੋਂ ਆਏ ਹਾਂ, ਕਿਉਂਕਿ ਨਾਭੇ ਦਾ ਨਾਮ ਜਿੱਥੇ ਭਾਈ ਕਾਹਨ ਸਿੰਘ ਨਾਭਾ।
ਦੀ ਰਸਮ ਅਦਾ ਕਰੀਏ, ਸਾਈਕਲ ਰੈਲੀ ਨਿਕਲੀ ਹੈ, ਕਿਸ ਸੰਬੰਧ 'ਚ ਰੈਲੀ ਕੱਢੀ ਗਈ?
ਇਹ ਜੋ ਅੱਜ ਸਾਡੇ ਵੀਰ ਅਮਨਦੀਪ ਸਿੰਘ ਲਵਲੀ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਇਹਨਾਂ ਨੇ ਸਟਾਰਟ ਕੀਤੀ ਆ, ਉਹਦੇ ਰਿਗਾਰਡਿੰਗ ਇਹ ਰੈਲੀ ਕੱਢੀ ਗਈ ਆ। ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ, ਇਹ ਸਾਡਾ ਮੁੱਖ ਇਸ ਰੈਲੀ ਦਾ ਰੋਲ ਹੈ।
ਨੌਜਵਾਨੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਾਂਗੇ ਵੀ ਆਪਣਾ ਜਿਹੜਾ ਹੈਗਾ ਬੜਾ ਮਾੜਾ ਸਮਾਂ ਜਿਹੜਾ ਚੱਲ ਰਿਹਾ ਬੜੇ, ਕਿਉਂਕਿ ਜਿਹੜੀ ਜਵਾਨੀ ਹੈ ਉਸ ਟਾਈਮ ਜੋ ਬੰਦਾ ਸਹੀ ਤਰੀਕੇ ਨਾਲ ਗਾਈਡ ਹੋਵੇ ਤਾਂ ਸਭ ਨੂੰ ਵੱਡੀ ਗੱਲ। ਦੇਖੋ ਨਸ਼ਾ ਜੋ ਬੰਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ, ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਨਸ਼ਾ ਜੋ ਇੱਕ ਵਾਰ ਕਿਸੇ ਦੇ ਘਰੇ 'ਚ ਵੜ ਗਿਆ, ਉਹ ਫਿਰ ਤੁਸੀਂ ਐਂ ਦੇਖ ਲਓ ਵੀ ਸਾਰਾ ਕੁਝ ਲੁਟਾ ਕੇ ਹੀ ਬੰਦਾ ਫਿਰ ਬਾਹਰ ਨਿਕਲਦਾ। ਕਿੰਨੇ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ, YouTube ਤੇ ਸਾਡੇ ਕੋਲ ਕਈ ਕਿੰਨੀਆਂ ਸਟੋਰੀਆਂ ਆਉਂਦੀਆਂ ਨੇ ਵੀ ਸਾਡੇ ਨਸ਼ੇ ਨੇ ਸਾਡਾ, ਈਵਨ ਕਿ ਵਧੀਆ ਘਰਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਜ਼ਿਆਦਾ ਜਾ ਰਹੇ ਨੇ। ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿਹੜਾ ਜਿਹੜਾ ਨਸ਼ਾ, ਜਿਵੇਂ ਉਹ ਐਮਵੇ ਨਹੀਂ ਹੁੰਦਾ, ਐਮਵੇ ਗਰੁੱਪ ਹੁੰਦਾ ਵੀ ਉਹ ਇੱਕ ਜਣਾ ਦੂਸਰੇ ਨੂੰ ਨਸ਼ਾ ਲਗਾਉਂਦਾ ਵੀ ਮੈਂ ਆਪਣਾ ਜਿਹੜਾ ਹੈਗਾ ਮੈਂ ਨਸ਼ਾ ਇਸ ਬੰਦੇ ਦੇ ਵਿੱਚੋਂ ਕੱਢਣਾ, ਤਾਂ ਉਹ ਇਸੇ ਕਰਕੇ ਨਸ਼ੇ ਦਾ ਵਧਣ ਦਾ ਕਾਰਨ ਆ। ਸਭ ਤੋਂ ਵੱਡਾ ਗੱਲ ਵੀ ਜਿਹੜਾ ਸਿਰਫ ਇਹ ਵੀ ਮੈਂ ਆਪਣਾ ਨਸ਼ਾ ਇਸ ਮੇਰੇ ਵੀਰ ਦੇ ਵਿੱਚੋਂ ਕੱਢਣਾ ਜਾਂ ਇਹਨੇ ਅੱਗੇ ਤੋਂ ਕੱਢਣਾ, ਤਾਂ ਇਹ ਜਿਹੜਾ ਘੁਣਾ ਲੱਗ ਰਿਹਾ, ਇਹ ਸਭ ਤੋਂ ਵੱਡੀ ਸਾਡੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨੂੰ ਵੱਧ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਣ, ਤਾਂ ਕਿ ਜਿਹੜੀ ਨੌਜਵਾਨੀ ਆ ਸਾਡੀ, ਉਹ ਹੀ ਸਾਡੇ ਦੇਸ਼ ਦਾ ਭਵਿੱਖ ਹੈ। ਜੇ ਆਪਾਂ ਭਵਿੱਖ ਨਹੀਂ ਬਚਾਵਾਂਗੇ ਤਾਂ ਸਾਡਾ ਪੰਜਾਬ ਕਿਵੇਂ ਬਚੂ?
ਸਰਕਾਰਾਂ ਬਦਲਦੀਆਂ ਜਾ ਰਹੀਆਂ ਨੇ, ਪਰ ਨਸ਼ਾ ਜਿਹੜਾ ਵੱਧ ਰਿਹਾ ਹੈ, ਘਟ ਨਹੀਂ ਰਿਹਾ।
ਹਾਂਜੀ ਹਾਂ, ਬਿਲਕੁਲ। ਦੇਖੋ, ਇਹ ਚੀਜ਼ਾਂ ਕੰਟਰੋਲ ਤੁਸੀਂ ਸਖਤੀ ਨਾਲ ਹੀ ਕਰ ਸਕਦੇ ਹੋ। ਜਦ ਤੱਕ ਆਪਣਾ ਸਰਕਾਰ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ। ਪਿੰਡਾਂ ਦੇ ਵਿੱਚ ਲੋਕ ਬਹੁਤ ਸੁਚੇਤ ਹੋ ਰਹੇ ਨੇ। ਆਪਾਂ ਦੇਖਿਆ ਵੀ ਕਿੰਨੇ ਪਿੰਡਾਂ ਦੇ ਵਿੱਚ ਠਿੱਕਰੀ ਪਹਿਰੇ ਲੱਗਦੇ ਆ, ਤਾਂ ਫਿਰ ਵੀ ਲੋਕ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ, ਬਟ ਫਿਰ ਵੀ ਜਿਹਨੇ ਵੇਚਣਾ ਉਹ ਵੇਚ ਜਾਂਦਾ। ਤਾਂ ਇਹ ਚੀਜ਼ਾਂ ਨੂੰ ਮੈਂ ਤਾਂ ਕਹੂੰਗਾ ਵੀ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ, ਇਹਦੀ ਇੱਕ ਟਾਸਕ ਫੋਰਸ ਹੀ ਅੱਡ ਹੋਵੇ ਇਸ ਚੀਜ਼ ਦੀ ਵੀ ਆ ਜਿਹੜਾ ਨਸ਼ਾ, ਇਹ ਸਭ ਨਾਲੋਂ ਵੱਡੀ ਗੱਲ ਆ। ਸਾਡਾ ਪੰਜਾਬ ਜਿਹੜਾ ਲੱਗਿਆ ਹੋਇਆ ਉਹ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ, ਉੱਧਰੋਂ ਵੀ ਸਾਨੂੰ ਬਹੁਤ ਜ਼ਿਆਦਾ ਨਸ਼ਾ ਆਉਂਦਾ।
ਇੱਕ ਹੁਣ ਸਭ ਨੂੰ ਵੱਡੀ ਗੱਲ, ਸਿੰਥੈਟਿਕ ਲੈਬ ਜਿਹੜੀਆਂ ਚੱਲ ਪਈਆਂ, ਉਹ ਇੱਕ ਫਾਰਮੂਲੇ ਦੇ ਤਰੀਕੇ ਨਾਲ ਉਹ ਨਸ਼ੇ ਤਿਆਰ ਕਰਦੇ ਨੇ, ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਇੱਕ ਬੰਦਾ ਫਾਰਮੂਲੇ ਲਿਆਇਆ, ਇਹਨੂੰ ਮਿਲਾਓ, ਇੱਧਰ ਮਿਲਾਓ, ਨਸ਼ਾ ਬਣ ਗਿਆ। ਤਰ੍ਹਾਂ ਤਰ੍ਹਾਂ ਦੇ ਫਾਰਮੂਲੇ ਆ ਕੇ ਮਿਕਸ ਹੋ ਕੇ ਚੀਜ਼ਾਂ ਲੱਗਦੀਆਂ ਨੇ। ਉਹ ਚੀਜ਼ਾਂ ਬਹੁਤ ਵੱਡੀਆਂ ਇਹ ਸਰਕਾਰ ਲਈ ਚਿੰਤਾ ਦੀਆਂ ਵਿਸ਼ਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ 'ਚ ਲਗਾਤਾਰ ਜੋ ਨਸ਼ੇ ਦੀ ਦਲਦਲ ਵਿੱਚ ਨੌਜਵਾਨੀ ਡੁੱਬਦੀ ਜਾ ਰਹੀ ਹੈ, ਉਹਨੂੰ ਸੁਚੇਤ ਕਰਨ ਵਾਸਤੇ, ਪ੍ਰਸ਼ਾਸਨ ਨੂੰ ਸੁਚੇਤ ਕਰਨ ਵਾਸਤੇ ਕਿ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ, ਕਿਉਂਕਿ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗ ਗਏ। ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ, ਜਿੱਥੇ ਘਰ ਖਰਾਬ ਕਰਦਾ, ਨੌਜਵਾਨੀ ਖਰਾਬ ਕਰਦਾ, ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ। ਸੋ ਮੇਰੀ ਪ੍ਰਸ਼ਾਸਨ ਨੂੰ ਵੀ, ਨੌਜਵਾਨਾਂ ਨੂੰ ਵੀ ਬੇਨਤੀ ਹੈ ਦੋਵੇਂ ਹੱਥ ਜੋੜ ਕੇ, ਇਹ ਮਾੜੀ ਕੁਰਹਿਤ ਦਾ ਖਹਿੜਾ ਛੱਡੋ। ਔਰ ਜਿੰਨੀਆਂ ਵੀ ਸੰਸਥਾਵਾਂ ਅੱਜ ਸਮਾਜ ਸੇਵੀ ਸੰਸਥਾਵਾਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਸਤੇ ਆਈਆਂ ਨੇ, ਸੰਵਾਦ ਗਰੁੱਪ ਜਾਂ ਹੋਰ ਵੱਖ-ਵੱਖ ਵਪਾਰਿਕ ਅਦਾਰੇ, ਐਸੋਸੀਏਸ਼ਨਾਂ, ਜਿੰਨੇ ਵੀ ਪਾਰਕਾਂ 'ਚ ਸਵੇਰੇ ਸੈਰ ਕਰਨ ਵਾਸਤੇ ਨੌਜਵਾਨ ਪਹੁੰਚਦੇ ਨੇ, ਜਿੰਨੇ ਵੀ ਪਹੁੰਚੇ ਨੇ, ਕੁੜੀਆਂ ਮੁੰਡੇ, ਖਾਸ ਕਰਕੇ ਬਜ਼ੁਰਗ ਵੀ ਬਹੁਤ ਵੱਡੀ ਗਿਣਤੀ ਸਾਈਕਲ ਲੈ ਕੇ ਪਹੁੰਚੇ ਨੇ, ਸਭ ਦਾ ਕੋਟਾਨ ਕੋਟ ਧੰਨਵਾਦ। ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ, ਸਮੁੱਚੇ ਸਮਾਜ ਨੂੰ, ਜੇਕਰ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਦਿਖਦਾ ਤਾਂ ਉਹਦੇ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿਓ। ਅੱਜ ਕੱਲ੍ਹ ਸੋਸ਼ਲ ਮੀਡੀਆ, ਆਪਣੇ ਵੱਲੋਂ ਪੂਰੀ ਵਾਹ ਲਾਓ ਵੀ ਇਹ ਮਾੜੀ ਕੁਰਹਿਤ ਜਿਹੜੀ ਪੰਜਾਬ 'ਚੋਂ ਖਤਮ ਹੋ ਸਕੇ। ਸਾਡੇ ਗੁਰਪ੍ਰੀਤ ਸਿੰਘ ਜੀ ਦਾ ਪ੍ਰੀਤ ਗਰੁੱਪ ਤੋਂ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ, ਹੌਸਲਾ ਵਧਾਈ ਲਈ ਆਏ ਨੇ ਵਿਸ਼ੇਸ਼ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਇੱਕ ਸੱਦੇ ਦੇ ਉੱਤੇ ਨਸ਼ਿਆਂ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ। ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੀ ਨਸ਼ੇ ਸਾਰੇ ਛੱਡੋ, ਇਹ ਕੋਹੜ ਵੱਢੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਔਰ ਸਮਾਜ ਨੂੰ ਬੇਨਤੀ ਹੈ ਵੀ ਆਪਾਂ ਸਰਕਾਰਾਂ ਦੇ ਭਰੋਸੇ ਨਾ ਰਹੀਏ, ਸਰਕਾਰਾਂ ਤੋਂ ਇਹ ਕੰਮ ਨਹੀਂ ਹੋਣਾ। ਜਦੋਂ ਤੱਕ ਸਮਾਜ ਆਪਣਾ ਪੂਰਾ ਜ਼ੋਰ ਨਹੀਂ ਲਾਉਂਦਾ, ਉਦੋਂ ਤੱਕ ਇਹ ਜਿਹੜੇ ਸਮਾਜ ਦੇ ਵਿੱਚੋਂ ਇਹ ਨਸ਼ੇ ਦੂਰ ਨਹੀਂ ਹੋ ਸਕਦੇ। ਸਰਕਾਰ ਦੇ ਉੱਤੋਂ ਇਹ ਉਮੀਦ ਨਾ ਰੱਖੀਏ, ਆਪਾਂ ਆਪ ਖੁਦ ਇਹ ਕੋਸ਼ਿਸ਼ ਕਰੀਏ ਵੀ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਕਰ ਦੇਣੇ, ਤਾਂ ਹੀ ਆਪਣਾ ਦੇਸ਼ ਮਜ਼ਬੂਤ ਹੋਊਗਾ, ਜੇ ਪੰਜਾਬ ਮਜ਼ਬੂਤ ਹੋਊਗਾ।